ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਹੋਰਾਂ ਨੂੰ ਕੱਲੀ ਧਾਰਮਿਕ ਸਜ਼ਾ ਨਹੀਂ ਲੱਗਣੀ ਚਾਹੀਦੀ, ਇਹਨਾਂ ਨੂੰ ਰਾਜਨੀਤਿਕ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਜਿਹੜੀ ਪਾਰਟੀ ਕੁਰਬਾਨੀਆਂ ਚੋਂ ਆਈ ਹੋਵੇ, ਇਹਨਾਂ ਨੇ ਤਾਂ ਕੋਈ ਕੁਰਬਾਨੀ ਕੀਤੀ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਤਾਂ ਸਾਰਾ ਕੁਝ ਜਿਹੜਾ ਚਾਂਦੀ ਦੀ ਥਾਲੀ ਸੋਨੇ ਦੇ ਚਮਚੇ ਨਾਲ ਮਿਲੀ ਹੈ। ਜੇ ਤੁਸੀਂ ਇਤਿਹਾਸ ਦੇ ਵਿੱਚ, ਮੈਂ ਬਹੁਤਾ ਡੂੰਘਾ ਨਾ ਜਾਵਾਂ, ਇਹਨਾਂ ਦੇ ਰਾਜਾਂ ਦੇ ਵਿੱਚ ਜੋ ਕੁਝ ਹੋਇਆ, ਖਾਸ ਕਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰੇ, ਜਿਨ੍ਹਾਂ ਨੂੰ ਅਸੀਂ ਸਿੱਖ ਭਾਸ਼ਾ ਵਿੱਚ ਗੁਰੂ ਸਾਹਿਬ ਦੇ ਅੰਗ ਕਹਿੰਦੇ ਆ, ਪਹਿਲਾਂ ਉਹਨਾਂ ਨੂੰ ਲਲਕਾਰ ਕੇ ਚੁੱਕਿਆ, ਉਲਟਾ ਤਸ਼ੱਦਦ ਉਸ ਗੁਰਦੁਆਰਾ ਸਾਹਿਬ ਦੇ ਜਿਹੜਾ ਗ੍ਰੰਥੀ ਸਿੰਘ ਹੈ ਗੋਰਾ ਸਿੰਘ ਤੇ ਉਹਦੀ ਧਰਮ ਪਤਨੀ ਤੇ ਵਾਪਰਿਆ। ਪੋਸਟਰ ਕੀ ਲਲਕਾਰ ਕੇ ਲਾਏ ਗਏ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ, ਲੈ ਜਾਓ ਆ ਕੇ। ਤੇ ਫਿਰ ਸਾਡੇ ਪੱਲੇ ਕੀ ਰਹਿ ਗਿਆ? ਉਹ ਹੱਥਾਂ ਨਾਲ ਦਿੱਤੀਆਂ ਅੱਜ ਦੰਦਾਂ ਨਾਲ ਖੋਲ੍ਹਣੀਆਂ, ਉਹ ਵੀ ਨਹੀਂ ਖੁੱਲ੍ਹ ਰਹੀਆਂ। ਇਹਦੇ ਵਿੱਚ ਜਿੰਨੀਆਂ ਸਿੱਖ ਸੰਪਰਦਾਵਾਂ ਨੇ, ਸਾਰੇ ਇਹੋ ਹੀ ਕਹਿੰਦੇ ਆ ਕਿ ਜਥੇਦਾਰ ਜੀ ਸਜ਼ਾ ਮਿਸਾਲੀ ਹੋਵੇ, ਜਿਵੇਂ ਅਕਾਲੀ ਫੂਲਾ ਸਿੰਘ ਨੇ ਉਸ ਵੇਲੇ ਦੇ ਹੁਕਮਰਾਨ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ।
ਬਲਜੀਤ ਸਿੰਘ ਦਾਦੂਵਾਲ, ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਹੋਰਾਂ ਨੂੰ ਕੱਲੀ ਧਾਰਮਿਕ ਸਜ਼ਾ ਨਹੀਂ ਲੱਗਣੀ ਚਾਹੀਦੀ, ਇਹਨਾਂ ਨੂੰ ਰਾਜਨੀਤਿਕ ਸਜ਼ਾ ਵੀ ਮਿਲਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਸਭ ਜਾਣਦੇ ਨੇ, ਪਰ ਹੁਣ ਹੋਰ ਧਿਰਾਂ ਦੇ ਆਗੂ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧਣ ਲੱਗੇ ਨੇ।
ਦੇਖੋ ਧਰਮਿੰਦਰ, ਜਿਹੜਾ ਇਹ ਸਾਰਾ ਕੁਝ ਅਕਾਲੀ ਦਲ ਦੀ ਸਥਿਤੀ ਇੱਕ ਦਿਨ 'ਚ ਨਹੀਂ ਵਾਪਰੀ, ਬੜੇ ਲੰਬੇ ਸਮੇਂ ਤੋਂ ਇਹ ਘਟਨਾਵਾਂ ਵਾਪਰਦੀਆਂ ਆ ਰਹੀਆਂ ਨੇ, ਇਹ ਚੀਜ਼ਾਂ ਵਾਪਰਦੀਆਂ ਆ ਰਹੀਆਂ ਨੇ, ਪਰ ਇਹਨਾਂ ਨੇ ਟਿੱਚ ਸਮਝਿਆ ਹਰ ਗੱਲ ਨੂੰ, ਕਿਉਂਕਿ ਜਿਹੜੀ ਪਾਰਟੀ ਕੁਰਬਾਨੀਆਂ ਚੋਂ ਆਈ ਹੋਵੇ, ਇਹਨਾਂ ਨੇ ਤਾਂ ਕੋਈ ਕੁਰਬਾਨੀ ਕੀਤੀ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਤਾਂ ਸਾਰਾ ਕੁਝ ਜਿਹੜਾ ਚਾਂਦੀ ਦੀ ਥਾਲੀ ਸੋਨੇ ਦੇ ਚਮਚੇ ਨਾਲ ਮਿਲੀ ਹੈ। ਉਹਨਾਂ ਦਾ ਕ੍ਰਾਈਟੇਰੀਆ ਇੱਕੋ ਹੀ ਹੈ ਕਿ ਉਹ ਅਕਾਲੀ ਦਲ ਦੇ ਸਰਪ੍ਰਸਤ ਲੰਬਾ ਸਮਾਂ 5 ਵਾਰ ਮੁੱਖ ਮੰਤਰੀ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਨੇ। ਜੇ ਤੁਸੀਂ ਇਤਿਹਾਸ ਦੇ ਵਿੱਚ, ਮੈਂ ਬਹੁਤਾ ਡੂੰਘਾ ਨਾ ਜਾਵਾਂ, ਇਹਨਾਂ ਦੇ ਰਾਜਾਂ ਦੇ ਵਿੱਚ ਜੋ ਕੁਝ ਹੋਇਆ, ਖਾਸ ਕਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰੇ, ਜਿਨ੍ਹਾਂ ਨੂੰ ਅਸੀਂ ਸਿੱਖ ਭਾਸ਼ਾ ਵਿੱਚ ਗੁਰੂ ਸਾਹਿਬ ਦੇ ਅੰਗ ਕਹਿੰਦੇ ਆ, ਪਹਿਲਾਂ ਉਹਨਾਂ ਨੂੰ ਲਲਕਾਰ ਕੇ ਚੁੱਕਿਆ, ਉਲਟਾ ਤਸ਼ੱਦਦ ਉਸ ਗੁਰਦੁਆਰਾ ਸਾਹਿਬ ਦੇ ਜਿਹੜਾ ਗ੍ਰੰਥੀ ਸਿੰਘ ਹੈ ਗੋਰਾ ਸਿੰਘ ਤੇ ਉਹਦੀ ਧਰਮ ਪਤਨੀ ਤੇ ਵਾਪਰਿਆ। ਸਰਕਾਰ ਕਿਹਦੀ ਸੀ? ਪੰਥ ਦੀ। ਪੋਸਟਰ ਕੀ ਲਲਕਾਰ ਕੇ ਲਾਏ ਗਏ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ, ਲੈ ਜਾਓ ਆ ਕੇ।
ਤੇ ਫਿਰ ਸਾਡੇ ਪੱਲੇ ਕੀ ਰਹਿ ਗਿਆ? ਉਹ ਹੱਥਾਂ ਨਾਲ ਦਿੱਤੀਆਂ ਅੱਜ ਦੰਦਾਂ ਨਾਲ ਖੋਲ੍ਹਣੀਆਂ, ਉਹ ਵੀ ਨਹੀਂ ਖੁੱਲ੍ਹ ਰਹੀਆਂ। ਸੋ ਮੈਂ ਜਿਹੜਾ ਬਲਜੀਤ ਸਿੰਘ ਦਾਦੂਵਾਲ ਨੇ ਇਹ ਗੱਲ ਕਹੀ ਹੈ ਕਿ ਜਥੇਦਾਰ ਜੀ, ਬਹੁਤ ਸਿੱਖ ਸੰਸਥਾਵਾਂ ਦੇ ਆਗੂ, ਸੰਪਰਦਾਵਾਂ ਦੇ ਆਗੂ ਤੇ ਕਈ ਹੋਰ ਜਥੇਦਾਰ ਸਾਹਿਬ ਕੋਲ ਜਾ ਰਹੇ ਨੇ, ਬੇਨਤੀਆਂ ਕਰ ਰਹੇ ਨੇ। ਜਿਹੜਾ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਮੰਗੇ ਸੀ, ਮੇਰਾ ਖਿਆਲ ਲਗਭਗ ਉਹ ਪੂਰੇ ਹੋ ਚੁੱਕੇ ਨੇ। 18 ਨੂੰ ਇਹਨਾਂ ਦੀ ਮੀਟਿੰਗ ਵੀ ਹੈ। ਸੋ ਜਦ ਦਾਦੂਵਾਲ ਨੇ ਕਿਹਾ ਕਿ ਇਕੱਲਾ ਧਾਰਮਿਕ ਲਾ ਕੇ 4 ਦਿਨ ਉੱਥੇ ਭਾਂਡੇ ਮਜਾ ਕੇ ਜਾਂ ਜੋੜੇ ਸਾਫ਼ ਕਰਾ ਕੇ, ਜੋੜੇ ਤਾਂ ਪਹਿਲਾਂ ਵੀ ਤਜਰਬਾ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਹੈ ਕਿ ਉਹ ਸਪੋਰਟਸ ਵਾਲੇ ਸ਼ੂਅ ਦੀ ਪਾਲਿਸ਼ ਕਰੀ ਜਾਂਦੇ ਸੀ। ਸੋ ਇਹਦੇ ਨਾਲ ਨਾਲ ਇਹਨਾਂ ਦੇ ਰਾਜਨੀਤਿਕ ਸਜ਼ਾ ਵੀ ਲੱਗਣੀ ਚਾਹੀਦੀ ਹੈ, ਲੱਗਦੀ ਹੈ ਨਹੀਂ ਲੱਗਦੀ। ਬਹੁਤ ਸਾਰੀਆਂ ਸੰਗਤਾਂ ਨੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਸਜ਼ਾ ਇਹਨੂੰ ਤਨਖਾਹ ਲਾਇਓ, ਤਨਖਾਹੀਆ ਕਰਾਰ ਦਿੱਤਾ ਹੋਇਆ, ਨਹੀਂ ਤਾਂ ਫਿਰ ਜੋ ਕੁਝ ਗਿਆਨੀ ਗੁਰਬਚਨ ਸਿੰਘ ਨਾਲ ਵਾਪਰਿਆ, ਅਸੀਂ ਤਾਂ ਇਹੋ ਹੀ ਅਰਦਾਸ ਕਰਦੇ ਹਾਂ ਉਹ ਮੁੜ ਕੇ ਨਾ ਵਾਪਰੇ। ਪਤਾ ਲੱਗ ਜਾਵੇ ਨਾਲੇ ਕਿ ਸਿੱਖਾਂ ਦੀ ਜਿਹੜੀ ਸਰਵਉੱਚ ਅਦਾਲਤ ਆ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਇਸ ਤਰ੍ਹਾਂ ਦਾ ਜਿਹੜਾ ਤਨਖਾਹ ਦਾ ਪ੍ਰਾਵਧਾਨ ਹੈ ਉਹ ਵੀ ਸਾਹਮਣੇ ਹੈ। ਸੋ ਇਹਦੇ ਵਿੱਚ ਜਿੰਨੀਆਂ ਸਿੱਖ ਸੰਪਰਦਾਵਾਂ ਨੇ ਸਾਰੇ ਇਹੋ ਹੀ ਕਹਿੰਦੇ ਆ ਕਿ ਜਥੇਦਾਰ ਜੀ ਸਜ਼ਾ ਮਿਸਾਲੀ ਹੋਵੇ, ਜਿਵੇਂ ਅਕਾਲੀ ਫੂਲਾ ਸਿੰਘ ਨੇ ਉਸ ਵੇਲੇ ਦੇ ਹੁਕਮਰਾਨ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।